ਇੱਕ ਫਕੀਰ ਨਾ ਤੁਰਿਆ ਜਾ ਰਿਹਾ। ਤੁਰਦਿਆਂ ਤੁਰਦਿਆਂ ਐਸੇ ਇੱਕ ਪਿੰਡ ਵਿੱਚ ਪਹੁੰਚਾ। ਉਸ ਪਿੰਡ ਦੇ ਵਿੱਚ ਬੜੀ ਗਰੀਬੀ ਸੀ, ਬਹੁਤ ਗਰੀਬ ਲੋਕ ਰਹਿੰਦੇ ਸਨ। ਉਹਨਾਂ ਕੋਲ ਨਾ ਤਾਂ ਖਾਣ ਲਈ ਚੰਗਾ ਸੀ, ਨਾ ਕੁਝ ਪਾਉਣ ਲਈ ਚੰਗਾ ਸੀ, ਨਾ ਹੀ ਪਿੰਡ ਦੀ ਹਾਲਤ ਬਹੁਤ ਹੀ ਵਧੀਆ ਸੀ। ਫਕੀਰ ਨੇ ਉਸ ਪਿੰਡ ਦੇ ਵਿੱਚ ਗੇੜਾ ਲਾਇਆ। ਗੇੜਾ ਲਾਉਣ ਤੋਂ ਬਾਅਦ ਉਹਨੇ ਸਿਆਣੇ ਬੰਦਿਆਂ ਨੂੰ ਇਕੱਠਾ ਕੀਤਾ, ਪਿੰਡ ਦੀ ਸੱਥ ਵਿੱਚ ਲੈ ਗਿਆ। ਸਾਰੇ ਪਿੰਡ ਦੇ ਸਿਆਣੇ ਭੱਦਰ ਪੁਰਸ਼ਾਂ ਨੂੰ ਇਕੱਠਾ ਕਰਕੇ ਕਹਿਣ ਲੱਗਾ, ਕਹਿੰਦਾ, ਮੇਰੇ ਕੋਲੋਂ ਖਜ਼ਾਨੇ ਦਾ ਨਕਸ਼ਾ ਹੈਗਾ, ਮੈਂ ਉਹ ਤੁਹਾਨੂੰ ਨਕਸ਼ਾ ਦੇਣਾ ਆ, ਜਾ ਕੇ ਉਹ ਖਜ਼ਾਨਾ ਕੱਢ ਲਿਆਓ ਤੇ ਆਪਣੇ ਪਿੰਡ ਦਾ ਹੁਲੀਆ ਸਵਾਰ ਲਓ, ਆਪਣਾ ਹੁਲੀਆ ਸਵਾਰ ਲਓ। ਉਹ ਕਹਿਣ ਲੱਗੇ ਕਿ ਠੀਕ ਹੈ, ਸਾਨੂੰ ਉਹ ਨਕਸ਼ਾ ਦੇ ਦਿੱਤਾ ਜਾਵੇ। ਜਿਵੇਂ ਕੋਈ ਬੰਦਾ ਆਖੇ Canada ਜਾਣਾ ਹੈ ਤੇ ਉਹਦਾ ਰਾਹ ਆਹ ਈ, ਆਈਲੈਟਸ ਕਰ ਲਾ, ਸਟੱਡੀ ਵੀਜ਼ੇ ਤੇ ਤੂੰ Canada ਜਾ ਸਕਦਾ। ਉਹਨੂੰ ਪਰਚੀ ਬਣਾ ਕੇ ਇੱਕ ਮਨੁੱਖ ਦੇ ਦੇ ਨਾ, ਜਿਹੜਾ ਵੀਜ਼ੇ ਲਵਾਉਣ ਵਾਲਾ ਹੈ, ਕਿ ਆਹ ਆਹ ਰਿਕੁਆਇਰਮੈਂਟ ਹੈ, ਇੰਨੇ ਫੰਡ ਸ਼ੋਅ ਹੋਣੇ ਆ, ਆਹ ਚੀਜ਼ਾਂ ਚਾਹੀਦੀਆਂ। ਉਹ ਪਰਚੀ ਤੇ ਲਿਖਿਆ ਸਾਰਾ ਕੁਝ ਲੈ ਕੇ ਆਪਣੇ ਘਰੇ ਆ ਜਾਵੇ। ਹੁਣ ਅੱਗੇ ਸੁਣਿਓ। ਫਕੀਰ ਨੇ ਉਹ ਖਜ਼ਾਨੇ ਦਾ ਜਿਹੜਾ ਨਕਸ਼ਾ ਸੀ, ਉਹ ਪਿੰਡ ਵਾਸੀਆਂ ਨੂੰ ਦੇ ਦਿੱਤਾ। ਨਕਸ਼ਾ ਦੇ ਕੇ ਫਕੀਰ ਚਲਾ ਗਿਆ। ਕਈ ਸਾਲਾਂ ਬਾਅਦ ਉਹਦਾ ਗੇੜਾ ਲੱਗਿਆ। ਕਈ ਸਾਲਾਂ ਬਾਅਦ ਉਹ ਉਸ ਨਗਰ ਦੇ ਵਿੱਚੋਂ ਲੰਘਿਆ। ਇਮੀਗ੍ਰੇਸ਼ਨ ਵਾਲੇ ਵੀ ਕਈ ਵਾਰੀ ਬੰਦਾ ਜਾਂਦਾ ਨਾ ਤੇ ਚਿਰਾਂ ਪਿੱਛੋਂ ਫੋਨ ਕਰਦੇ ਕਿ ਬੰਦਾ ਆਇਆ ਕਿਉਂ ਨਹੀਂ। ਜਦੋਂ ਆਪਾਂ ਇੱਕ ਵਾਰੀ ਕਿਸੇ ਐਸੀ ਦੁਕਾਨ ਤੇ ਚਲੇ ਜਾਂਦੇ ਹਾਂ ਜਾਂ ਵੀਜ਼ਾ ਲਵਾਉਣ ਵਾਲੇ ਕੋਲ ਚਲੇ ਜਾਂਦੇ ਆ, ਆਪਣਾ ਨੰਬਰ ਲਿਖਾ ਲਾਉਂਦੇ ਆ ਤੇ ਫਿਰ ਮੁੜ ਕੇ ਉਹ ਜਾਨ ਖਾ ਮਾਰਦੇ ਨੇ ਪਿੱਛੇ ਕਿ ਲਵਾਓ ਸਾਡੇ ਕੋਲ ਵੀਜ਼ਾ ਲਵਾਓ, ਅਸੀਂ ਬੜੇ ਥੋੜ੍ਹੇ ਪੈਸਿਆਂ ਦੇ ਵਿੱਚ ਤੁਹਾਡਾ ਵੀਜ਼ਾ ਲਵਾ ਦਾਂਗੇ। ਹੁਣ ਉਹ ਸਾਧੂ ਉਸ ਨਗਰ ਵਿੱਚੋਂ ਲੰਘਿਆ ਤੇ ਉਹਨੇ ਸੋਚਦਾ ਸੀ ਕਿ ਜਿਸ ਪਿੰਡ ਦੇ ਵਿੱਚੋਂ ਮੈਂ ਲੰਘਾਂਗਾ, ਇਹ ਚਲੇ ਗਿਆ ਹੋਣਾ Canada ਨੂੰ ਹੁਣ ਤਾਂ, ਜਿਹਨੂੰ ਅਸੀਂ ਫੋਨ ਕਰਨ ਲੱਗੇ ਹਾਂ, ਇਹ ਚਲੇ ਗਿਆ ਹੋਣਾ Canada. ਜਦੋਂ ਉਹ ਨਗਰ ਦੇ ਵਿੱਚੋਂ ਲੰਘਿਆ, ਵੇਖਿਆ ਨਗਰ ਦੀ ਹਾਲਤ ਪਹਿਲਾਂ ਨਾਲੋਂ ਵੀ ਮਾੜੀ।
ਪੁੱਛੇ, "ਕਿੱਥੇ ਹੈ ਮੁੰਡਾ ਤੁਹਾਡਾ?" ਕਹਿੰਦਾ, "ਉਹ ਤੇ ਪੈਲੀ ਵਾਹੁਣ ਗਿਆ ਹੈ ਜੀ, ਡੰਗਰਾਂ ਨੂੰ ਪੱਠੇ ਪਾ ਰਿਹਾ।" ਕਹਿੰਦੇ, "2 ਸਾਲ ਪਹਿਲਾਂ ਆਇਆ ਸੀ ਸਾਡੇ ਕੋਲ, ਪੁੱਛਿਆ ਸੀ ਉਹਨੇ ਕਿ ਮੈਂ ਕੈਨੇਡਾ ਜਾਣਾ, ਅਸੀਂ ਦੱਸਿਆ ਸੀ ਉਹਨੂੰ ਤਰੀਕਾ ਕਿ ਆਹ ਤਰੀਕਾ ਅਪਣਾ ਲਾ।" "ਹਾਂਜੀ," ਕਹਿੰਦਾ, "ਪਰਚੀ ਲੈ ਕੇ ਆਇਆ ਸੀ ਘਰੇ ਜੀ, ਸਾਡੇ ਕੋਲ ਹੈਗੀ ਪਰਚੀ ਸਾਂਭੀ ਹੋਈ, ਜੋ ਜੋ ਤੁਸੀਂ ਉੱਤੇ ਫੰਡ ਕਹੇ ਅਸੀਂ ਸਾਂਭੀ ਹੋਈ ਹੈ।" ਫਕੀਰ ਉਹਨਾਂ ਫਿਰ ਸਿਆਣੇ ਭੱਦਰ ਪੁਰਸ਼ਾਂ ਨੂੰ ਇਕੱਠਾ ਕੀਤਾ ਸੱਥ ਥੱਲੇ, ਕਹਿੰਦਾ ਕਿ ਮੈਂ ਇੱਕ ਖਜ਼ਾਨੇ ਦਾ ਨਕਸ਼ਾ ਦੇ ਕੇ ਗਿਆ ਸੀ ਤੁਹਾਨੂੰ, ਕਿੱਥੇ ਆ ਨਕਸ਼ਾ? ਤੁਹਾਡੇ ਪਿੰਡ ਦੀ ਹਾਲਤ ਤਾਂ ਉਵੇਂ ਦੀ ਹੈ, ਕੋਈ ਸੁਧਾਰ ਤਾਂ ਤੁਹਾਡੇ 'ਚ ਆਇਆ ਨਹੀਂ। ਮੈਂ ਸੋਚਦਾ ਸੀ ਕਿ ਪਿੰਡ ਦੀਆਂ ਗਲੀਆਂ ਪੱਕੀਆਂ ਕਰ ਲਈਆਂ ਹੋਣੀਆਂ, ਆਪਣੇ ਬੱਚਿਆਂ ਲਈ ਸਕੂਲ ਬਣਾ ਲਿਆ ਹੋਣਾ, ਕਿਉਂਕਿ ਖਜ਼ਾਨਾ ਬਹੁਤ ਭਰਿਆ ਪਿਆ ਉਹਦੇ ਵਿੱਚ। ਪਰ ਮੈਂ ਵੇਖਦਾ ਕਿ ਤੁਸੀਂ ਖਜ਼ਾਨੇ ਤੱਕ ਪਹੁੰਚੇ ਵੀ ਕਿ ਨਹੀਂ ਪਹੁੰਚੇ। ਕਹਿੰਦਾ, "ਉਹ ਖਜ਼ਾਨੇ ਦਾ ਨਕਸ਼ਾ ਸਾਂਭ ਕੇ ਰੱਖਿਆ?" ਕਹਿੰਦੇ, "ਬਿਲਕੁਲ ਸਾਂਭ ਕੇ ਰੱਖਿਆ। ਆਓ ਚੱਲੀਏ, ਵਿਖਾਈਏ ਤੁਹਾਨੂੰ।" ਪਿੰਡ ਵਾਲਿਆਂ ਰਲ ਕੇ ਨੇ ਸਾਰਿਆਂ ਨੇ, ਕਿਸੇ ਨੇ ਆਪਣੇ ਘਰ ਚੋਂ ਕੁਝ ਕੁਝ ਪੈਸਾ ਪਾ ਕੇ ਇੱਕ ਬਹੁਤ ਆਲੀਸ਼ਾਨ ਇੱਕ ਕਮਰਾ ਬਣਾਇਆ। ਉਹ ਫਕੀਰ ਨੂੰ ਮਜ਼ਾ ਆ ਗਿਆ ਉਸ ਕਮਰੇ ਨੂੰ ਵੇਖ ਕੇ। ਕਹਿੰਦਾ, "ਆਓ ਤੁਹਾਨੂੰ ਅੱਗੇ ਵਿਖਾਉਂਦੇ ਹਾਂ, ਅੱਗੇ ਚੱਲ।" ਕਮਰੇ ਚੱਲਦਾ, ਕਮਰਾ ਮਹਿਕਾਂ ਮਾਰਨ ਡਿਆ ਹੁੰਦਾ, ਅਗਰਬੱਤੀਆਂ ਚੱਲਦੀਆਂ, ਪਿੰਡ ਦੇ ਲੋਕ ਲੰਬੀਆਂ ਲੰਬੀਆਂ ਲਾਈਨਾਂ ਬਣਾ ਕੇ ਉਸ ਕਮਰੇ ਦੇ ਵਿੱਚ ਆ ਕੇ ਮੱਥਾ ਟੇਕ ਕੇ ਜਾ ਰਹੇ। ਫਕੀਰ ਨੇ ਵੇਖਿਆ, ਕਮਾਲ ਦੇ ਬੰਦੇ ਆ ਬਈ, ਨਕਸ਼ੇ ਤੱਕ ਲੱਗਦਾ ਪਹੁੰਚ ਗਏ ਨੇ, ਨਕਸ਼ੇ ਦੇ ਰਾਹੀਂ ਖਜ਼ਾਨੇ ਤੱਕ ਪਹੁੰਚ ਗਏ ਨੇ। ਅੰਦਰ ਕੀ ਵੇਖਦਾ? ਕਹਿੰਦਾ, "ਆਓ ਤੁਹਾਨੂੰ ਵਿਖਾਈਏ, ਜਿਹੜਾ ਤੁਸੀਂ ਖਜ਼ਾਨੇ ਦਾ ਨਕਸ਼ਾ ਦੇ ਕੇ ਗਏ ਸੀ, ਆਓ ਸਾਹਮਣੇ ਦੀਵਾਰ ਦੇ ਉੱਤੇ ਅਸੀਂ ਮੜ੍ਹਾ ਕੇ ਕਹਿੰਦੇ ਟੰਗਿਆ ਹੋਇਆ। ਤੇ ਸਾਰਾ ਪਿੰਡ ਸਵੇਰੇ ਸ਼ਾਮ ਇਸ ਨਕਸ਼ੇ ਨੂੰ ਆ ਕੇ ਮੱਥਾ ਟੇਕਦਾ, ਕਿ ਅਗਰਬੱਤੀਆਂ ਦਿਖਾਉਂਦੇ ਹਾਂ ਅਸੀਂ। ਰੋਜ਼ਾਨਾ ਅਰਦਾਸਾਂ ਇਹਦੇ ਅੱਗੇ ਕਰਦੇ ਹਾਂ ਕਿ ਕਦੇ ਨਾ ਕਦੇ ਤੇ ਅਸੀਂ ਪਹੁੰਚਾਂਗੇ ਖਜ਼ਾਨੇ ਤੱਕ, ਨਕਸ਼ੇ ਤੱਕ ਪਹੁੰਚਾਂਗੇ ਨਾ, ਉਸ ਖਜ਼ਾਨੇ ਤੱਕ ਪਹੁੰਚਾਂਗੇ। ਨਕਸ਼ੇ ਨੂੰ ਮੱਥਾ ਟੇਕਦੇ ਹਾਂ, ਪਹੁੰਚਾਂਗੇ, ਪਹੁੰਚਾਂਗੇ।" ਕਹਿੰਦਾ, "ਪਰਚੀ ਸਾਂਭ ਕੇ ਰੱਖੀ ਹੈ ਸਾਡੇ ਮੁੰਡੇ ਨੇ ਤੁਹਾਡੀ, ਆਓ ਤੁਹਾਨੂੰ ਵਿਖਾਈਏ।" ਸੰਦੂਕ ਚੋਂ ਕੱਢ ਕੇ ਪਰਚੀ ਵਿਖਾਈ। ਆਓ ਜੀ, ਉੱਤੇ ਲਿਖਿਆ ਜੀ ਇੰਨਾ ਫੰਡ ਸ਼ੋ ਹੋਣਾ ਆ, ਆਈਲਟਸ ਚੋਂ ਬੈਂਡ ਇੰਨੇ ਚਾਹੀਦੇ ਨੇ, ਆਹ ਸਟੱਡੀ। ਕਹਿੰਦਾ, ਪਰਚੀ ਰੋਜ਼ ਕੱਢਦਾ ਆ ਸਾਹਮਣੇ ਤੇ ਫੇਰ ਉੱਥੇ ਰੱਖ ਦਿੰਦਾ ਹੈ। ਜਿਹਨੇ ਫੋਨ ਕੀਤਾ, ਕਹਿੰਦੇ, "ਇਸ ਤਰ੍ਹਾਂ ਨਹੀਂ ਕੈਨੇਡਾ ਪਹੁੰਚਦਾ।" ਕਹਿੰਦਾ, ਐਫਰਟ ਲਾਉਣੇ ਪੈਂਦੇ, ਪਰਚੀ ਤੱਕ ਸੀਮਿਤ ਨਹੀਂ ਰਹਿ ਜਾਣਾ, ਪਰਚੀ 'ਚ ਲਿਖਿਆ ਆਈਲੈਟਸ ਕਰਨੀ ਪੈਣੀ, ਉਹ ਕਰਨੀ ਸੀ। ਬੋਲਣ ਦੇ ਨਾਲ ਕੈਨੇਡਾ ਥੋੜਾ ਪਹੁੰਚ ਜਾਏਗਾ ਤੂੰ। ਕੋਈ ਐਫਰਟ ਤੇ ਲਾਇਆ ਹੀ ਨਹੀਂ ਕੋਈ। ਆਪਾਂ ਸਾਰੇ ਇੱਥੇ ਬੈਠੇ ਆਂ, ਕੋਈ ਨਾ ਕੋਈ ਐਫਰਟ ਤੇ ਲਾਇਆ। ਕੋਈ ਵਰਕ ਵੀਜ਼ੇ ਤੇ ਆਇਆ, ਕੋਈ ਸਟੱਡੀ ਵੀਜ਼ੇ ਤੇ ਆਇਆ, ਕੋਈ ਟੂਰਿਸਟ ਆਇਆ, ਕੋਈ ਨਾ ਕੋਈ ਐਫਰਟ ਤਾਂ ਲਾਇਆ, ਤਾਂ ਹੀ ਕੈਨੇਡਾ ਤੇ ਆਇਆ, ਤਾਂ ਹੀ ਸਾਨੂੰ ਕੈਨੇਡਾ ਮਿਲਿਆ, ਨਹੀਂ ਤੇ ਕਿੱਥੋਂ ਮਿਲ ਜਾਣਾ ਸੀ?
ਉਹ ਫਕੀਰ ਕਹਿਣ ਲੱਗਾ, ਕਹਿੰਦਾ, ਮੱਤ ਮਾਰੀ ਗਈ, ਕਹਿੰਦਾ, ਮੇਰੀ ਵੀ ਤੇ ਕਹਿੰਦਾ ਤੁਹਾਡੀ ਵੀ। ਕਹਿੰਦਾ, ਮੈਂ ਤੁਹਾਡੇ ਮੂਰਖਾਂ ਨੂੰ, ਕਹਿੰਦੇ, ਖਜ਼ਾਨੇ ਦਾ ਨਕਸ਼ਾ ਦੇ ਕੇ ਚਲੇ ਗਿਆ। ਓ ਮੂਰਖੋ, ਉਸ ਨਕਸ਼ੇ ਨੂੰ ਤੁਸੀਂ ਪੜ੍ਹਨਾ ਸੀ, ਉੱਤੇ ਦੱਸੀ ਹੋਈ ਡਾਇਰੈਕਸ਼ਨ ਜਿਹੜੀ ਸੀ ਨਾ, ਲੀਕਾਂ ਵੱਜੀਆਂ ਸੀ, ਉਸ ਲੀਕਾਂ ਤੇ ਤੁਰ ਕੇ ਜਾਣਾ ਸੀ, ਤੁਹਾਨੂੰ ਖਜ਼ਾਨਾ ਮਿਲ ਜਾਣਾ ਸੀ। ਕਹਿੰਦੇ, ਹਾਓ, ਸਾਨੂੰ ਆਹ ਤੇ ਪਤਾ ਹੀ ਨਹੀਂ ਲੱਗਿਆ। ਕਹਿੰਦੇ, ਹੋਰ ਨਕਸ਼ਾ ਕਾਹਦਾ ਸੀ? ਖਜ਼ਾਨੇ ਤੱਕ ਜਾਣ ਦਾ ਨਕਸ਼ਾ ਸੀ, ਉੱਤੇ ਚੱਲ ਕੇ ਤੁਸੀਂ ਜਾਣਾ ਸੀ। ਨਕਸ਼ਾ ਜਿੱਥੇ ਲੈ ਕੇ ਜਾਂਦਾ, ਜਿੱਥੇ ਖਜ਼ਾਨਾ ਪਿਆ ਸੀ, ਉਹ ਖਜ਼ਾਨਾ ਲੈ ਕੇ ਆਉਣਾ ਸੀ। ਉਹਦੇ ਨਾਲ ਤੁਹਾਡੇ ਘਰ ਦਾ, ਤੁਹਾਡੇ ਪਰਿਵਾਰਾਂ ਦਾ, ਤੁਹਾਡੇ ਪਿੰਡ ਦਾ ਹੁਲੀਆ ਸੰਵਰਨਾ ਸੀ। ਇਹ ਹਾਲਾਤ ਨਾ ਕੁਝ ਸਾਡੀ ਕੌਮ ਦੇ ਬਣੇ ਪਏ ਨੇ। ਸਾਡੀ ਕੌਮ ਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇੱਕ ਨਕਸ਼ਾ ਦੇ ਕੇ ਗਏ ਨੇ। ਨਕਸ਼ਾ ਕਿਹੜਾ ਆ? ਉਹ ਹੈ ਧੰਨ ਸ਼੍ਰੀ ਗੁਰੂ, ਬੋਲ ਦਿਓ ਜੀ, ਧੰਨ ਸ਼੍ਰੀ ਗੁਰੂ ਗ੍ਰੰਥ। ਇਹ ਨਕਸ਼ਾ ਆ। ਲਾਈਨਾਂ ਲੱਗ ਲੱਗ ਕੇ ਮੱਥਾ ਤਾਂ ਟੇਕਦੇ ਆਂ ਅਸੀਂ, ਲੰਬੀਆਂ ਲੰਬੀਆਂ ਲਾਈਨਾਂ, ਆਲੀਸ਼ਾਨ ਕਮਰੇ ਬਣਾਏ ਨੇ ਅਸੀਂ। ਸੁਖਾਸਣਾਂ ਦੇ ਵਿੱਚ ਵੀ ਏਸੀ, ਬਾਹਰ ਵੀ ਏਸੀ, ਮਹਿੰਗੇ ਤੋਂ ਮਹਿੰਗੇ ਰੁਮਾਲੇ ਚੜ੍ਹਾਏ ਨੇ, ਕਰੋੜਾਂ ਕਰੋੜਾਂ ਰੁਪਏ ਦੀਆਂ ਪਾਲਕੀਆਂ, ਸੋਨਾ ਚੜ੍ਹਾਇਆ ਅਸੀਂ ਗੁਰੂ ਘਰਾਂ 'ਚ। ਔਰ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਦਸਮ ਪਾਤਸ਼ਾਹ ਤੇ ਸਾਰੇ ਗੁਰੂ ਕਹਿੰਦੇ ਹੋਣਗੇ, ਜਿਹੜਾ ਕੰਮ ਦੇ ਕੇ ਗਏ ਸੀ ਉਹ ਕੀਤਾ ਹੀ ਨਹੀਂ, ਖਜ਼ਾਨੇ ਤੱਕ ਪਹੁੰਚਣਗੇ ਕਿੱਥੋਂ? ਬਾਣੀ ਦੇ ਵਿੱਚ ਜਿਹੜਾ ਖਜ਼ਾਨਾ ਛੁਪਿਆ ਸੀ ਨਾ, ਉਹਨੂੰ ਪੜ੍ਹਨਾ ਸੀ। ਰੁਮਾਲਾ ਚੁੱਕ ਕੇ ਖਜ਼ਾਨੇ ਨੂੰ, ਉਸ ਨਕਸ਼ੇ ਨੂੰ ਪੜ੍ਹਨ ਦਾ ਯਤਨ ਕਰਨਾ ਸੀ, ਤਾਂ ਖਜ਼ਾਨੇ ਤੱਕ ਪਹੁੰਚਣਾ ਸੀ। ਤਾਂਹੀਓਂ ਮਾਲਕ ਕਹਿੰਦੇ ਨਾ, ਜਦੋਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕੋਲੋਂ ਬਾਣੀ ਦੀ ਪੋਥੀ ਆਈ ਨਾ, ਤੇ ਮਾਲਕ ਜੀਆਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਉਚਾਰਨ ਹੋਇਆ। ਮਾਲਕ ਕਹਿੰਦੇ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਕੀ ਨਿਧਾਨਾ ਪਿਆ? ਕਹਿੰਦੇ, ਜਦੋਂ ਮੈਂ ਖਜ਼ਾਨੇ ਨੂੰ ਖੋਲ੍ਹ ਕੇ ਪੜ੍ਹਿਆ, ਫਿਰ ਮੈਂ ਖਜ਼ਾਨੇ ਨੂੰ ਪੜ੍ਹ ਕੇ ਵੇਖਿਆ, ਤਾਂ ਮੇਰੇ ਮਨ ਭਇਆ ਨਿਧਾਨਾ, ਅੰਦਰ ਗਿਆਨ ਆਇਆ। ਖਜ਼ਾਨਾ ਮਿਲਿਆ ਕਿਹੜਾ? ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਜ਼ਾਨਾ ਵਿੱਚ ਛੁਪਿਆ ਆ। ਕਹਿੰਦਾ ਭਰੇ ਖਜ਼ਾਨੇ ਪਏ ਨੇ ਵਿੱਚ, ਭਰੇ ਭੰਡਾਰ ਅਖੂਟ ਅਤੋਲ। ਕਹਿੰਦੇ ਇਵੇਂ ਦਾ ਖਜ਼ਾਨਾ ਖਾਵਹੁ ਖਰਚਹਿ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਇਹ ਵਧਦਾ ਹੀ ਹੈ ਖਜ਼ਾਨਾ, ਇਹ ਘਟੇਗਾ ਨਹੀਂ। ਇੱਕ ਵਾਰੀ ਕਹਿ ਤਾਂ ਸਹੀ ਮੁਖ ਤੋਂ, ਜਪਜੀ ਸਾਹਿਬ ਪੜ੍ਹ ਤਾਂ ਸਹੀ ਪੁੱਤ। ਜਿੱਦਣ ਤੈਨੂੰ ਜਪਜੀ ਪੜ੍ਹਦਿਆਂ ਆਨੰਦ ਆ ਗਿਆ ਨਾ, ਤੂੰ 10 ਬੰਦਿਆਂ ਨੂੰ ਵੰਡੇਗਾ, ਤੇ ਜਿੰਨਾ ਵੰਡੀ ਜਾਏਗਾ, ਇਹ ਵਧਣਾ ਆ, ਇਹ ਘਟਣਾ ਨਹੀਂ।